ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਦੀ ਭਲਾਈ ਯਕੀਨੀ ਬਣਾਉਣ ਅਤੇ ਉਹਨਾਂ ਲਈ ਰੁਜ਼ਗਾਰ ਦੇ ਨਵੇਂ ਮੌਕੇ ਖੋਲ੍ਹਣ ਲਈ ਮਿਸ਼ਨ ਰੋਜ਼ਗਾਰ ਤਹਿਤ ਲਗਾਤਾਰ ਨਵੇਂ ਮੀਲ ਪੱਥਰ ਸਥਾਪਿਤ ਕਰ ਰਹੀ ਹੈ। ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ।
ਸਰ, ਮੇਰੇ ਮਾਤਾ ਪਿਤਾ ਦਾ ਸੁਪਨਾ ਸੀ ਇੱਕ ਕਿ ਉਹਨਾਂ ਦਾ ਬੇਟਾ ਕਿੱਥੇ ਸੈੱਟ ਹੋਵੇ। ਉਹ ਵਿਚਾਰੇ ਆਪ ਤਾਂ ਨਹੀਂ ਰਹੇ। ਇਹ ਅੱਜ ਅਠਾਰਾਂ ਸਾਲਾਂ ਬਾਅਦ ਸਰ ਇਹ ਸੁਪਨਾ ਮੇਰਾ ਪੂਰਾ ਹੋ ਰਿਹਾ।
ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਪੰਜਾਬ ਸਰਕਾਰ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਕਰਨ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਪੂਰੀ ਤਰ੍ਹਾਂ ਖਰੀ ਉਤਰੀ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਕਿਸੇ ਨੂੰ ਕੋਈ ਇੱਕ ਰੁਪਈਆ ਦੇਣਾ ਪਿਆ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ, ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਇੱਕ ਹੋਰ ਗੈਜਟ ਦਾ ਐਪੀਸੋਡ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਗੈਲੈਕਸੀ, Samsung ਗੈਲੈਕਸੀ ਦਾ ਜਿਹੜਾ ਫੋਨ ਹੈ ਨਵਾਂ S twenty five F E, ਉਹਦੇ ਫੀਚਰਸ ਦੇ ਬਾਰੇ ਗੱਲ ਕਰਾਂਗੇ, ਨਾਲ ਉਹਦੇ ਆਫਰਸ ਕੀ ਨੇ, ਕਿਉਂਕਿ ਫੈਸਟਿਵ ਸੀਜ਼ਨ ਚੱਲ ਰਿਹਾ। ਸੋ ਅਨਮੋਲ ਮੇਰੇ ਨਾਲ ਨੇ। ਅਨਮੋਲ, ਅ, ਇਸ ਫੋਨ ਦੇ ਬਾਰੇ ਵੀ ਜ਼ਰੂਰ ਸਾਨੂੰ ਦੱਸੋ ਔਰ ਨਾਲ ਜਿਹੜੇ ਚਾਰਜਰ ਦਾ ਜ਼ਿਕਰ ਕਰਨਾ ਉਹਦੇ ਬਾਰੇ ਵੀ ਦੱਸੋ।
ਜੀ, ਸਤਿ ਸ੍ਰੀ ਅਕਾਲ ਮੈਮ। ਪਹਿਲਾਂ ਤਾਂ ਅਹ ਜੀ ਇੱਕ ਇਹ ਨਵਾਂ ਫੋਨ ਆਇਆ ਰਿਹਾ ਹੈ ਸਾਡਾ Samsung ਵੱਲੋਂ। ਇਹ ਛੇ ਪੁਆਇੰਟ ਸੱਤ ਇੰਚ ਸਾਈਜ਼ ਦੇ ਵਿੱਚ ਰਹੇਗਾ, ਪਲੱਸ ਇਹਦੀ ਡਿਊਰੇਬਿਲਟੀ ਬਹੁਤ ਬੈਟਰ ਹੋ ਗਈ ਹੈ। ਡਿਊਰੇਬਿਲਟੀ 'ਚ ਇਹਦਾ Gorilla Glass Armor two front and back ਲੱਗਾ ਹੋਇਆ, I P sixty eight rating ਹੈ, ਵਾਟਰ ਐਂਡ ਡਸਟ ਰੈਜ਼ਿਸਟੈਂਟ ਹੈ। ਮਤਲਬ ਤੁਸੀਂ ਪਾਣੀ ਦੇ ਵੀ ਅਗਰ ਵਿੱਚ ਗਿਰ ਜਾਂਦਾ ਹੈ ਤਾਂ ਉਹ ਸੇਫ ਰਹੇਗਾ ਫੋਨ। ਪਲੱਸ ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਅੱਛਾ ਮਿਲ ਜਾਏਗਾ। ਡਿਜ਼ਾਈਨ ਦੇਖੋ ਕਿੱਡਾ ਪ੍ਰੀਮੀਅਮ ਹੈ, ਸੱਤ ਪੁਆਇੰਟ ਚਾਰ mm ਸਲੀਕ ਹੈ ਔਰ ਇਹਦੇ ਵਿੱਚ ਆਰਮਰ ਐਲੂਮੀਨੀਅਮ ਦੀ ਹਿੰਜ ਮਿਲ ਜਾਂਦੀ, ਹਿੰਜ ਸੌਰੀ, ਫਰੇਮ ਮਿਲ ਜਾਂਦਾ ਇਹਦੇ 'ਚ, ਠੀਕ ਹੈ। ਔਰ ਇਹਦੇ ਵਿੱਚ ਜਿਹੜਾ ਪ੍ਰੋਸੈਸਰ ਰਹੇਗਾ ਐਗਜ਼ੀਨੋਸ ਦਾ ਰਹੇਗਾ, Samsung ਦਾ ਖੁਦ ਦਾ ਆਪਣਾ ਪ੍ਰੋਸੈਸਰ ਹੈ ਐਗਜ਼ੀਨੋਸ ਚੌਵੀ ਸੌ।
ਜੀ, ਚਾਰ ਨੈਨੋਮੀਟਰ ਪ੍ਰੋਸੈਸਰ ਰਹੇਗਾ। ਔਰ ਡਿਸਪਲੇ ਕੁਆਲਿਟੀ ਦੀ ਗੱਲ ਕਰਾਂਗੇ ਤਾਂ ਇਹਦੇ ਵਿੱਚ display quality dynamic AMOLED two X display ਹੈ ਔਰ Gorilla Glass Armor two front and back ਦੋਨੋਂ ਸਾਈਡ ਰਹੇਗਾ। ਡਿਊਰੇਬਿਲਟੀ ਪਹਿਲੇ ਗੱਲ ਕਰ ਲਈ ਹੈ। ਹੋਰ ਇਹਦੇ 'ਚ ਕੈਮਰੇ ਦੀ ਗੱਲ ਕਰੀਏ ਤਾਂ ਪੰਜਾਹ ਮੈਗਾਪਿਕਸਲ ਕੈਮਰਾ ਮਿਲ ਜਾਏਗਾ ਇਹਦੇ ਵਿੱਚ, ਔਰ ਜਿਹੜਾ ਫਰੰਟ ਕੈਮਰਾ ਉਹ ਬਾਰਾਂ ਮੈਗਾਪਿਕਸਲ ਹੈ। ਜੋ ਪਹਿਲਾਂ ਆ ਰਿਹਾ ਸੀਗਾ ਐਸ ਚੌਵੀ ਐਫ ਈ, ਉਹਦੇ ਨਾਲੋਂ ਡਿਫਰੈਂਸ ਦੱਸ ਦਿੰਦਾ, ਉਹ ਪਹਿਲਾਂ ਨਾਲੋਂ ਸਲੀਕ ਹੋ ਗਿਆ। ਔਰ ਇਹਦੇ ਵਿੱਚ ਪਹਿਲਾਂ ਦਸ ਮੈਗਾਪਿਕਸਲ ਕੈਮਰਾ ਆਉਂਦਾ ਸੀ ਸੈਲਫੀ ਵਾਲਾ, ਹੁਣ ਬਾਰਾਂ ਮੈਗਾਪਿਕਸਲ ਕੈਮਰਾ ਕਰ ਦਿੱਤਾ ਹੈ। ਔਰ ਫਸਟ ਟਾਈਮ ਇਹਦੇ ਵਿੱਚ ਪੰਜ ਸੌ ਬਾਰਾਂ ਜੀ ਬੀ ਸਟੋਰੇਜ ਮਿਲ ਜਾਏਗੀ। ਪਹਿਲਾਂ ਦੋ ਸੌ ਛਪੰਜਾ ਆਉਂਦੀ ਸੀ S F E fan edition phone 'ਚ, ਹੁਣ ਪੰਜ ਸੌ ਬਾਰਾਂ ਦਾ ਵੀ ਆਪਸ਼ਨ ਦੇਤਾ। ਜੇ ਕਸਟਮਰ ਨੂੰ ਸਟੋਰੇਜ ਵੱਲੋਂ ਕੋਈ ਇਸ਼ੂ ਆਉਂਦਾ ਸੀਗਾ, ਉਹ ਉਹਨੂੰ ਫਿਲ ਫੁੱਲਫਿਲ ਕਰਤਾ ਹੋਇਆ ਕੰਪਨੀ ਨੇ, ਤਾਂ ਇਹ ਇਹ ਬੈਟਰ ਹੈ ਫੋਨ। ਪਲੱਸ ਇਹਦੇ ਵਿੱਚ ਏ ਆਈ ਦੇ ਫੀਚਰਸ ਆ ਜਾਣਗੇ, ਲਾਈਕ ਸਰਕਲ ਟੂ ਸਰਚ ਆ ਜਾਏਗਾ ਔਰ ਜੈਮਨਾਈ ਦੇ ਫੀਚਰਸ ਆ ਜਾਣਗੇ, ਜੈਮਨਾਈ ਲਾਈਵ ਆ ਜਾਏਗਾ। ਜੈਮਨਾਈ ਜੈਮਨਾਈ ਨੇ ਤੁਸੀਂ ਕੋ ਜੋ ਕੁਝ ਵੀ ਕਮਾਂਡ ਦਿੰਦੇ ਹੋ ਤਾਂ ਉਹ ਤੁਹਾਨੂੰ ਪ੍ਰੋਪਰ ਸਰਚ ਕਰਕੇ ਤੁਹਾਨੂੰ ਸਾਹਮਣੇ ਲਿਆ ਦੂਗਾ। ਜਿੱਦਾਂ ਤੁਸੀਂ ਕੋਈ ਕਮਾਂਡ ਦਿੰਦੇ ਹੋ ਕਿ ਆਪਣੇ ਕਿਸੇ ਫਰੈਂਡ ਨੂੰ ਲੋਕੇਸ਼ਨ ਭੇਜਣੀ ਹੈ, ਉਹ ਈਜ਼ੀਲੀ ਸੈਂਡ ਕਰ ਸਕਦੇ ਹੋ ਕਮਾਂਡ ਦੇ ਜ਼ਰੀਏ ਜੀ। ਔਰ
ਤੇ ਵਾਇਰਲੈਸ ਚਾਰਜਰ ਦੇ ਵੀ ਤੁਸੀਂ ਗੱਲ ਕਰ ਰਹੇ ਸੀਗੇ ਨਾ,
ਹਾਂਜੀ, ਇੱਕ ਵਾਇਰਲੈਸ ਚਾਰਜਿੰਗ ਵੀ ਸਪੋਰਟ ਕਰਦਾ, ਚਾਹੇ ਫੋਨ ਟੂ ਫੋਨ ਤੁਸੀਂ ਚਾਰਜ ਕਰ ਸਕਦੇ ਹੋ। ਇਸ ਤੋਂ ਇਲਾਵਾ ਇੱਕ ਸਾਡੇ ਕੋਲ ਥ੍ਰੀ ਇਨ ਵਨ ਚਾਰਜਰ ਆਉਂਦਾ, Samsung ਦਾ ਹੀ ਹੈ, ਡਿਜ਼ਾਈਨ ਫੋਰ Samsung ਹੈ, ਇਹ Samsung ਕੰਪੈਟੀਬਲ ਕੰਪੈਟੀਬਲ ਹੈ। ਇਸ ਦੇ ਵਿੱਚ ਤੁਸੀਂ ਆਪਣੀ ਵਾਚ ਵੀ ਚਾਰਜ ਕਰ ਸਕਦੇ ਹੋ, ਠੀਕ ਹੈ ਜੀ, ਇੱਕ ਬਡਸ ਚਾਰਜ ਕਰ ਸਕਦੇ ਹੋ, ਫੋਨ ਵੀ ਚਾਰਜ ਸਕਦੇ ਇੱਕ ਟਾਈਮ 'ਚ। ਨਾਲ ਇਹਦੇ ਤੁਹਾਨੂੰ ਪੰਤਾਲੀ ਵੋਲਟ ਦਾ ਅਡਾਪਟਰ ਮਿਲ ਜਾਏਗਾ, ਠੀਕ ਹੈ। ਔਰ ਇਸ ਬਹੁਤ ਵਧੀਆ ਪ੍ਰੋਡਕਟ ਹੈ। ਜਿੱਦਾਂ ਤੁਸੀਂ ਆਫਿਸ 'ਚ ਬੈਠੇ ਹੋ, ਇੱਕੋ ਹੀ ਇੱਕ ਹੀ ਟੇਬਲ 'ਤੇ ਤੁਸੀਂ ਆਪਣੀਆਂ ਤਿੰਨੇ ਚੀਜ਼ਾਂ ਚਾਰਜ ਕਰ ਸਕਦੇ ਹੋ ਇੱਕ ਟਾਈਮ 'ਤੇ।
ਇਹਨੂੰ ਚਾਰਜ ਕਰਨਾ ਪਊਗਾ ਇਹਨੂੰ ਵੀ ਪਹਿਲਾਂ ਹੀ ਹੈ, ਇਹ ਆਟੋਮੈਟਿਕ ਹੈ?
ਨਹੀਂ, ਇਹ ਵਾਇਰ ਲੱਗੇਗੀ, ਬੈਕ ਸਾਈਡ ਇਹਦੇ ਵਾਇਰ ਲੱਗਦੀ ਹੈ। ਪੰਤਾਲੀ ਵੋਲਟ ਅਡਾਪਟਰ ਆਉਂਦਾ, ਨਾਲ ਹੀ ਆਉਂਦਾ ਵਿਦ ਅਡਾਪਟਰ ਹੈ ਜੀ। ਔਰ ਈਜ਼ੀ ਹੈ, ਮਤਲਬ ਆਫਿਸ 'ਚ ਸਿੱਧਾ ਇੱਦਾਂ ਲਗਾਤਾ, ਉਹ ਚਾਰਜਿੰਗ ਸਟਾਰਟ ਹੋ ਜਾਏਗਾ।
ਸੋ ਤੁਸੀਂ ਜਿੱਦਾਂ ਦੇਖਿਆ ਕਿ ਅਗਰ ਇਹ ਕੰਬੋ ਦੇ ਵਿੱਚ ਲੈਂਦੇ ਆ ਤਾਂ ਫਿਰ ਕੀ ਆਫਰ?
ਕੋਂਬੋ ਦੇ ਵਿੱਚ ਹੋਰ ਆਫਰ ਲੱਗ ਜਾਏਗਾ। ਜਿੱਦਾਂ ਇਹਦੇ ਵੈਸੇ ਪਚਾਨਵੇਂ ਸੌ ਦਾ ਪੈਂਦਾ, ਔਰ ਕਸਟਮਰ ਵਿਜ਼ਿਟ ਕਰਨਗੇ ਤਾਂ ਉਹਨਾਂ ਨੂੰ ਹੋਰ ਜੋ ਵੀ ਬਣਦਾ ਹੋਇਆ Discount ਹੋਰ ਵਧੀਆ ਕਰ ਦਾਂਗੇ। ਪਲੱਸ ਇਹਦੇ 'ਤੇ ਵੀ ਆਫਰ ਬਹੁਤ ਵਧੀਆ ਪ੍ਰੀਜ਼ਰਵ ਆਫਰ ਚੱਲ ਰਿਹਾ। ਇਹ ਵੈਸੇ ਇੱਕ ਸੌ ਅਠਾਈ ਜੀ ਬੀ ਸੱਠ ਹਜ਼ਾਰ ਦਾ, ਜੋ ਪੰਜ ਸੌ ਬਾਰਾਂ ਜੀ ਬੀ ਹੈ ਅਠੱਤਰ ਹਜ਼ਾਰ ਦਾ। ਬਟ ਜੇ ਤੁਸੀਂ ਕਸਟਮਰ ਵਿਜ਼ਿਟ ਕਰਕੇ ਇਹਨੂੰ ਬੁੱਕ ਕਰਵਾਉਂਦਾ ਤਾਂ ਬਾਰਾਂ ਹਜ਼ਾਰ ਦਾ ਇੱਕ ਬੈਨੀਫਿਟ ਮਿਲ ਜਾਏਗਾ, ਪਲੱਸ ਪੰਜ ਹਜ਼ਾਰ ਦਾ ਇਸ ਤੋਂ ਇਲਾਵਾ ਕੈਸ਼ਬੈਕ ਆਫਰ ਚੱਲ ਰਿਹਾ, ਉਹ ਵੀ ਮਿਲੇਗਾ ਜੀ।
ਸੋ ਅਗਰ ਤੁਸੀਂ ਵੀ ਇਹ ਫੋਨ ਲੈਣਾ, ਨਾਲ ਚਾਰਜਰ ਲੈਣਾ, ਤਾਂ ਬਹੁਤ ਵਧੀਆ ਆਫਰ ਹੈ ਤੇ Samsung ਦੇ ਸਟੋਰ ਤੇ ਤੁਸੀਂ ਜ਼ਰੂਰ ਵਿਜ਼ਿਟ ਕਰੋ, ਸੈਕਟਰ ਬਾਈ ਬੀ ਦੇ ਵਿੱਚ Samsung store let's connect ਤੇ। ਸੋ ਫੈਸਟੀਵਲ ਸੀਜ਼ਨ ਹੈ ਤੇ ਪ੍ਰੀ ਬੁਕਿੰਗਸ ਵੀ ਬਹੁਤ ਸਾਰੀਆਂ ਗੈਜਟਸ ਦੀਆਂ ਚੱਲ ਰਹੀਆਂ ਨੇ। ਅਗਰ ਤੁਸੀਂ ਵੀ ਕੁਝ ਲੈਣਾ ਤਾਂ ਇੱਥੇ ਡੈਫੀਨਿਟਲੀ ਵਿਜ਼ਿਟ ਕਰ ਸਕਦੇ ਹੋ। ਧੰਨਵਾਦ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਇੱਕ ਹੋਰ ਗੈਜਟ ਦਾ ਐਪੀਸੋਡ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਗੈਲੈਕਸੀ Samsung Galaxy ਦਾ ਜਿਹੜਾ ਫੋਨ ਹੈ ਨਵਾਂ S ਪੱਚੀ F E, ਉਹਦੇ ਫੀਚਰਸ ਦੇ ਬਾਰੇ ਗੱਲ ਕਰਾਂਗੇ, ਨਾਲ ਉਹਦੇ ਆਫਰਸ ਕੀ ਨੇ, ਕਿਉਂਕਿ ਫੈਸਟਿਵ ਸੀਜ਼ਨ ਚੱਲ ਰਿਹਾ। ਸੋ ਅਨਮੋਲ ਮੇਰੇ ਨਾਲ ਨੇ। ਅਨਮੋਲ, ਇਸ ਫੋਨ ਦੇ ਬਾਰੇ ਵੀ ਜ਼ਰੂਰ ਸਾਨੂੰ ਦੱਸੋ ਔਰ ਨਾਲ ਜਿਹੜੇ ਚਾਰਜਰ ਦਾ ਜ਼ਿਕਰ ਕਰਨਾ ਉਹਦੇ ਬਾਰੇ ਵੀ ਦੱਸੋ।
ਜੀ, ਸਤਿ ਸ੍ਰੀ ਅਕਾਲ ਮੈਮ। ਪਹਿਲਾਂ ਤਾਂ ਜੀ ਇੱਕ ਇਹ ਨਵਾਂ ਫੋਨ ਆਇਆ ਰਿਹਾ ਹੈ ਸਾਡਾ Samsung ਵੱਲੋਂ। ਇਹ ਛੇ ਪੁਆਇੰਟ ਸੱਤ ਇੰਚ ਸਾਈਜ਼ ਦੇ ਵਿੱਚ ਰਹੇਗਾ, ਪਲੱਸ ਇਹਦੀ ਡਿਊਰੇਬਿਲਟੀ ਬਹੁਤ ਬੈਟਰ ਹੋ ਗਈ ਹੈ। ਡਿਊਰੇਬਿਲਟੀ 'ਚ ਇਹਦਾ Gorilla Glass Armor two front and back ਲੱਗਾ ਹੋਇਆ, I P sixty eight rating ਹੈ, ਵਾਟਰ ਐਂਡ ਡਸਟ ਰੈਜ਼ਿਸਟੈਂਟ ਹੈ। ਮਤਲਬ ਤੁਸੀਂ ਪਾਣੀ ਦੇ ਵੀ ਅਗਰ ਵਿੱਚ ਗਿਰ ਜਾਂਦਾ ਤਾਂ ਉਹ ਸੇਫ ਰਹੇਗਾ ਫੋਨ। ਪਲੱਸ ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਅੱਛਾ ਮਿਲ ਜਾਏਗਾ। ਡਿਜ਼ਾਈਨ ਦੇਖੋ ਕਿੱਡਾ ਪ੍ਰੀਮੀਅਮ ਹੈ, ਸੱਤ ਪੁਆਇੰਟ ਚਾਰ ਐਮ ਐਮ ਸਲੀਕ ਹੈ ਔਰ ਇਹਦੇ ਵਿੱਚ ਆਰਮਰ ਐਲੂਮੀਨੀਅਮ ਦੀ ਹਿੰਜ ਮਿਲ ਜਾਂਦੀ ਹੈ, ਹਿੰਜ ਸੋਰੀ ਫਰੇਮ ਮਿਲ ਜਾਂਦਾ ਇਹਦੇ 'ਚ, ਠੀਕ ਹੈ। ਔਰ ਇਹਦੇ ਵਿੱਚ ਜਿਹੜਾ ਪ੍ਰੋਸੈਸਰ ਰਹੇਗਾ ਐਗਜ਼ੀਨੋਸ ਦਾ ਰਹੇਗਾ, Samsung ਦਾ ਖੁਦ ਦਾ ਆਪਣਾ ਪ੍ਰੋਸੈਸਰ ਹੈ ਐਗਜ਼ੀਨੋਸ ਚੌਵੀ ਸੌ ਜੀ, ਚਾਰ ਨੈਨੋਮੀਟਰ ਪ੍ਰੋਸੈਸਰ ਰਹੇਗਾ। ਔਰ ਡਿਸਪਲੇ ਕੁਆਲਿਟੀ ਦੀ ਗੱਲ ਕਰਾਂਗੇ ਤਾਂ ਇਹਦੇ ਵਿੱਚ display quality dynamic AMOLED two X display ਹੈ ਔਰ Gorilla Glass Armor two front and back ਦੋਨੋਂ ਸਾਈਡ ਰਹੇਗਾ। ਡਿਊਰੇਬਿਲਟੀ ਪਹਿਲੇ ਗੱਲ ਕਰ ਲਈ ਹੈ। ਹੋਰ ਇਹਦੇ 'ਚ ਕੈਮਰੇ ਦੀ ਗੱਲ ਕਰੀਏ ਤਾਂ ਪੰਜਾਹ ਮੈਗਾਪਿਕਸਲ ਕੈਮਰਾ ਮਿਲ ਜਾਏਗਾ ਇਹਦੇ ਵਿੱਚ ਔਰ ਜਿਹੜਾ ਫਰੰਟ ਕੈਮਰਾ ਉਹ ਬਾਰਾਂ ਮੈਗਾਪਿਕਸਲ ਹੈ। ਜੋ ਪਹਿਲਾਂ ਆ ਰਿਹਾ ਸੀਗਾ ਐਸ ਚੌਵੀ ਐਫ ਈ, ਉਹਦੇ ਨਾਲੋਂ ਡਿਫਰੈਂਸ ਦੱਸ ਦਿੰਦਾ, ਉਹ ਪਹਿਲਾਂ ਨਾਲੋਂ ਸਲੀਕ ਹੋ ਗਿਆ। ਔਰ ਇਹਦੇ ਵਿੱਚ ਪਹਿਲਾਂ ਦਸ ਮੈਗਾਪਿਕਸਲ ਕੈਮਰਾ ਆਉਂਦਾ ਸੀ ਸੈਲਫੀ ਵਾਲਾ, ਹੁਣ ਬਾਰਾਂ ਮੈਗਾਪਿਕਸਲ ਕੈਮਰਾ ਕਰ ਦਿੱਤਾ ਹੈ। ਔਰ ਫਸਟ ਟਾਈਮ ਇਹਦੇ ਵਿੱਚ ਪੰਜ ਸੌ ਬਾਰਾਂ ਜੀ ਬੀ ਸਟੋਰੇਜ ਮਿਲ ਜਾਏਗੀ। ਪਹਿਲਾਂ ਦੋ ਸੌ ਛਪੰਜਾ ਆਉਂਦੀ ਸੀ S F E fan edition phone 'ਚ, ਹੁਣ ਪੰਜ ਸੌ ਬਾਰਾਂ ਦਾ ਵੀ ਆਪਸ਼ਨ ਦੇਤਾ। ਜੇ ਕਸਟਮਰ ਨੂੰ ਸਟੋਰੇਜ ਵੱਲੋਂ ਕੋਈ ਇਸ਼ੂ ਆਉਂਦਾ ਸੀਗਾ, ਉਹ ਉਹਨੂੰ ਫਿਲ ਫੁੱਲਫਿਲ ਕਰਤਾ ਹੋਇਆ ਕੰਪਨੀ ਨੇ, ਤਾਂ ਇਹ ਇਹ ਬੈਟਰ ਹੈ ਫੋਨ। ਪਲੱਸ ਇਹਦੇ ਵਿੱਚ ਏ ਆਈ ਦੇ ਫੀਚਰਸ ਆ ਜਾਣਗੇ, ਲਾਈਕ ਸਰਕਲ ਟੂ ਸਰਚ ਆ ਜਾਏਗਾ ਔਰ ਜੈਮਨਾਈ ਦੇ ਫੀਚਰਸ ਆ ਜਾਣਗੇ, ਜੈਮਨਾਈ ਲਾਈਵ ਆ ਜਾਏਗਾ। ਜੈਮਨਾਈ ਜੈਮਨਾਈ ਨੇ ਤੁਸੀਂ ਜੋ ਕੁਝ ਵੀ ਕਮਾਂਡ ਦਿੰਦੇ ਹੋ ਤਾਂ ਉਹ ਤੁਹਾਨੂੰ ਪ੍ਰੋਪਰ ਸਰਚ ਕਰਕੇ ਤੁਹਾਨੂੰ ਸਾਹਮਣੇ ਲਿਆ ਦੂਗਾ। ਜਿੱਦਾਂ ਤੁਸੀਂ ਕੋਈ ਕਮਾਂਡ ਦਿੰਦੇ ਹੋ ਕਿ ਆਪਣੇ ਕਿਸੇ ਫਰੈਂਡ ਨੂੰ ਲੋਕੇਸ਼ਨ ਭੇਜਣੀ ਹੈ, ਉਹ ਈਜ਼ੀਲੀ ਸੈਂਡ ਕਰ ਸਕਦੇ ਹੋ ਕਮਾਂਡ ਦੇ ਜ਼ਰੀਏ ਜੀ। ਔਰ
Wireless charger ਦੇ ਵੀ ਤੁਸੀਂ ਗੱਲ ਕਰ ਰਹੇ ਸੀਗੇ ਨਾ,
ਹਾਂਜੀ, ਇੱਕ ਵਾਇਰਲੈਸ ਤੇ ਚਾਰਜਿੰਗ ਵੀ ਸਪੋਰਟ ਕਰਦਾ, ਚਾਹੇ ਫੋਨ ਟੂ ਫੋਨ ਤੁਸੀਂ ਚਾਰਜ ਕਰ ਸਕਦੇ ਹੋ। ਇਸ ਤੋਂ ਇਲਾਵਾ ਇੱਕ ਸਾਡੇ ਕੋਲ ਥ੍ਰੀ ਇਨ ਵਨ ਚਾਰਜਰ ਆਉਂਦਾ, Samsung ਦਾ ਹੀ ਹੈ, ਡਿਜ਼ਾਈਨ ਫॉर Samsung ਹੈ, ਇਹ Samsung ਕੰਪੈਟੀਬਲ ਕੰਪੈਟੀਬਲ ਹੈ। ਇਸ ਦੇ ਵਿੱਚ ਤੁਸੀਂ ਆਪਣੀ ਵਾਚ ਵੀ ਚਾਰਜ ਕਰ ਸਕਦੇ ਹੋ, ਠੀਕ ਹੈ ਜੀ, ਇੱਕ ਬਡਸ ਚਾਰਜ ਕਰ ਸਕਦੇ ਹੋ, ਫੋਨ ਵੀ ਚਾਰਜ ਸਕਦੇ ਇੱਕ ਟਾਈਮ 'ਚ। ਨਾਲ ਇਹਦੇ ਤੁਹਾਨੂੰ ਪੰਤਾਲੀ ਵੋਲਟ ਦਾ ਅਡਾਪਟਰ ਮਿਲ ਜਾਏਗਾ, ਠੀਕ ਹੈ। ਔਰ ਇਸ ਬਹੁਤ ਵਧੀਆ ਪ੍ਰੋਡਕਟ ਹੈ। ਜਿੱਦਾਂ ਤੁਸੀਂ ਆਫਿਸ 'ਚ ਬੈਠੇ ਹੋ, ਇੱਕੋ ਹੀ ਇੱਕ ਹੀ ਟੇਬਲ ਤੇ ਤੁਸੀਂ ਆਪਣੀਆਂ ਤਿੰਨੇ ਚੀਜ਼ਾਂ ਚਾਰਜ ਕਰ ਸਕਦੇ ਹੋ ਇੱਕ ਟਾਈਮ ਤੇ।
ਇਹਨੂੰ ਚਾਰਜ ਕਰਨਾ ਪਊਗਾ ਇਹਨੂੰ ਵੀ ਪਹਿਲਾਂ ਹੀ ਹੈ, ਇਹ ਆਟੋਮੈਟਿਕ ਹੈ?
ਨਹੀਂ, ਇਹ ਵਾਇਰ ਲੱਗੇਗੀ, ਬੈਕ ਸਾਈਡ ਇਹਦੇ ਵਾਇਰ ਲੱਗਦੀ ਹੈ। ਪੰਤਾਲੀ ਵੋਲਟ ਅਡਾਪਟਰ ਆਉਂਦਾ, ਨਾਲ ਹੀ ਆਉਂਦਾ ਵਿਦ ਅਡਾਪਟਰ ਹੈ ਜੀ। ਔਰ ਈਜ਼ੀ ਹੈ, ਮਤਲਬ ਆਫਿਸ 'ਚ ਸਿੱਧਾ ਇੱਦਾਂ ਲਗਾਤਾ, ਉਹ ਚਾਰਜਿੰਗ ਸਟਾਰਟ ਹੋ ਜਾਏਗਾ।
ਸੋ ਤੁਸੀਂ ਜਿੱਦਾਂ ਦੇਖਿਆ ਕਿ ਇਹ, ਅ, ਅਗਰ ਇਹ ਕੰਬੋ ਦੇ ਵਿੱਚ ਲੈਂਦੇ ਆ ਤਾਂ ਫਿਰ ਕੀ
ਕੰਬੋ ਦੇ ਵਿੱਚ ਹੋਰ ਆਫਰ ਲੱਗ ਜਾਏਗਾ। ਜਿੱਦਾਂ ਇਹਦੇ ਵੈਸੇ ਪਚਾਨਵੇਂ ਸੌ ਦਾ ਪੈਂਦਾ ਔਰ ਕਸਟਮਰ ਵਿਜ਼ਿਟ ਕਰਨਗੇ ਤਾਂ ਉਹਨਾਂ ਨੂੰ ਹੋਰ ਜੋ ਵੀ ਬਣਦਾ ਹੋਇਆ Discount ਹੋਰ ਵਧੀਆ ਕਰ ਦਾਂਗੇ। ਪਲੱਸ ਇਹਦੇ ਤੇ ਵੀ ਆਫਰ ਬਹੁਤ ਵਧੀਆ ਪ੍ਰੀਜ਼ਰਵ ਆਫਰ ਚੱਲ ਰਿਹਾ। ਇਹ ਵੈਸੇ ਇੱਕ ਸੌ ਅਠਾਈ ਜੀ ਬੀ ਸੱਠ ਹਜ਼ਾਰ ਦਾ ਹੈ, ਜੋ ਪੰਜ ਸੌ ਬਾਰਾਂ ਜੀ ਬੀ ਹੈ ਅਠੱਤਰ ਹਜ਼ਾਰ ਦਾ ਹੈ। ਬਟ ਜੇ ਤੁਸੀਂ ਕਸਟਮਰ ਵਿਜ਼ਿਟ ਕਰਕੇ ਇਹਨੂੰ ਬੁੱਕ ਕਰਵਾਉਂਦਾ ਤਾਂ ਬਾਰਾਂ ਹਜ਼ਾਰ ਦਾ ਇੱਕ ਬੈਨੀਫਿਟ ਮਿਲ ਜਾਏਗਾ, ਪਲੱਸ ਪੰਜ ਹਜ਼ਾਰ ਦਾ ਇਸ ਤੋਂ ਇਲਾਵਾ ਕੈਸ਼ਬੈਕ ਆਫਰ ਚੱਲ ਰਿਹਾ, ਉਹ ਵੀ ਮਿਲੇਗਾ ਜੀ।
ਸੋ ਅਗਰ ਤੁਸੀਂ ਵੀ ਇਹ ਫੋਨ ਲੈਣਾ ਹੈ, ਨਾਲ ਚਾਰਜਰ ਲੈਣਾ, ਤਾਂ ਬਹੁਤ ਵਧੀਆ ਆਫਰ ਹੈ ਇੱਥੇ Samsung ਦੇ ਸਟੋਰ ਤੇ। ਤੁਸੀਂ ਜ਼ਰੂਰ ਵਿਜ਼ਿਟ ਕਰੋ ਸੈਕਟਰ ਬਾਈ ਬੀ ਦੇ ਵਿੱਚ Samsung store let's connect ਤੇ। ਸੋ ਫੈਸਟੀਵਲ ਸੀਜ਼ਨ ਹੈ ਤੇ ਪ੍ਰੀ ਬੁਕਿੰਗਸ ਵੀ ਬਹੁਤ ਸਾਰੀਆਂ ਗੈਜਟਸ ਦੀਆਂ ਚੱਲ ਰਹੀਆਂ ਨੇ। ਅਗਰ ਤੁਸੀਂ ਵੀ ਕੁਝ ਲੈਣਾ ਤਾਂ ਇੱਥੇ ਡੈਫੀਨਿਟਲੀ ਵਿਜ਼ਿਟ ਕਰ ਸਕਦੇ ਹੋ। ਧੰਨਵਾਦ।